ਠੀਕ ਆ।
ਉਹ ਵੀਰੇ ਨਾ ਰਹਿਣ ਦੇ, ਮੇਰਾ ਤਾਂ ਠੀਕ ਆ, ਲੈ ਲਾ ਪੈਸੇ। ਨਹੀਂ,
ਰੱਸਾ ਪਾ ਲੈ, ਪਾ ਕੇ ਜਾਵਾਂਗਾ, ਉਹ ਗੱਲ ਨਹੀਂ ਆਉਂਦੀ। ਚਲੋ ਬੰਦਾ ਸੁਣ ਲਾ। ਖਾਈ ਆਇਆ ਕੋਈ ਜਾਣ।
ਤੀਜੇ ਵਾਰ ਉਹਨੇ ਕਹਿਤਾ, ਮੈਂ ਤੁਹਾਨੂੰ ਤੂੰ ਘਟਿਆ ਨਹੀਂ। ਲੈ ਬੱਚਾ ਨਹੀਂ ਲਿਆ ਬੰਦੇ ਪੈਸੇ ਗਿਣ ਲਾਂਗੇ, ਪੈਸੇ
ਲੈ ਵੀ ਮਿੱਤਰੋ, ਇੱਕ ਨਾ ਆਪਾਂ ਤੁਹਾਨੂੰ ਬੂਰੀ ਮੱਝ ਤੋਰ ਕੇ ਦਿਖਾਉਣੇ ਆ ਤੇ ਆਪਾਂ ਪਹੁੰਚ ਗਏ ਆ ਪਸ਼ੂ ਮੰਡੀ ਰਾਮਪੁਰਾ ਤੇ ਅੱਜ ਦੀ ਸ਼ੁਰੂਆਤ ਕਰਦੇ ਆ ਇਸ ਨਵੀਂ ਵੀਡੀਓ ਦੇ ਨਾਲ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਨਵੇਂ ਭਰਾ ਦੇਖ ਰਹੇ ਆਪਣੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਤੇ ਬੂਰੀ ਝੋਟੀ ਤੋਰ ਕੇ ਦਿਖਾਉਣੇ ਤੁਹਾਨੂੰ ਤੇ ਤੁਰਦੀ ਨੂੰ ਤੁਸੀਂ ਚੈੱਕ ਕਰ ਲਓ ਤੇ ਥਣਾ ਸਪੇਸ ਜਿਹੜਾ ਸੋਹਣਾ। ਸਵੇਰ ਸਵੇਰ ਦਾ ਮਾਹੌਲ ਆ ਤੇ ਮੰਡੀ ਜਿਹੜੀ ਫੁੱਲ ਇਹ ਭਰ ਚੁੱਕੀ ਆ। 1 ਤਰੀਕ ਨੂੰ ਲੱਗਦੀ ਆ ਮੰਡੀ ਹਰ ਮਹੀਨੇ ਦੀ ਤੇ ਮੰਡੀ ਥੋੜੀ ਤੇਜ਼ ਹੁੰਦੀ ਹੈ ਕਿਉਂਕਿ ਇੱਥੇ ਜਿਹੜਾ ਚੰਗਾ ਪਸ਼ੂ ਪਹੁੰਚਦਾ। ਤੇ ਬਾਕੀ ਸਾਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਤੇ ਮਗਰ ਜਿਹੜਾ ਬੂਰਾ ਤੁਸੀਂ ਕੱਟਾ ਵੀ ਦੇਖ ਸਕਦੇ ਹੋ, ਨਾਲ ਕੱਟਾ ਗਾ ਤੇ ਸੂਈ ਹੈਗੀ ਘੱਟੋ ਘੱਟ 20-25 ਦਿਨਾਂ ਦੀ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਾਂਗੇ। ਤੇ ਆਰਡਰ ਦੀ ਜਿਹੜੀ ਸੇਫ ਤੁਹਾਡੇ ਸਾਹਮਣੇ ਝੋਟੀ ਹੈ ਚੰਗੀ। ਗੱਲਬਾਤ ਕਰਦੇ ਆਂ ਬਾਈ ਨਾਲ, ਪੁੱਛਦੇ ਆਂ ਜਾਣਕਾਰੀ ਬਾਈ ਤੋਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ ਆਪਣਾ।
ਜੋਗਿੰਦਰ ਕੁਮਾਰ ਬਾਈ।
ਠੀਕ ਆ ਜੋਗਿੰਦਰ ਬਾਈ, ਪਿੰਡ?
ਫੂਲ ਬਾਈ।
ਫੂਲ, ਜ਼ਿਲ੍ਹਾ ਬਠਿੰਡਾ ਹਨਾ?
ਜ਼ਿਲ੍ਹਾ ਬਠਿੰਡਾ।
ਠੀਕ ਆ। ਤੇ ਜੋਗਿੰਦਰ, ਜਿਹੜੀ ਆਪਾਂ ਬਾਈ ਤੋਰ ਕੇ ਸਾਈ ਝੋਟੀ ਹੈ, ਕਿੰਨਵੇਂ ਸੂਏ ਆ?
ਇਹ ਦੂਜੇ ਸੂਏ ਹੈ ਬਾਈ।
ਦੂਜੇ ਸੂਏ। ਤੇ ਕੈ ਦਿਨਾਂ ਦੀ ਸੂਈ ਹੋਗੀ ਬਾਈ?
ਇਹ 21 ਦਿਨਾਂ ਦੀ ਸੂਈ ਵੀ ਹੈ ਬਾਈ।
21 ਦਿਨਾਂ ਦੀ।
ਹਾਂ।
ਠੀਕ ਹੈ, ਮੇਰਾ ਅੰਦਾਜ਼ਾ ਸਹੀ ਹੈ ਫਿਰ ਤਾਂ, ਮੈਂ 20 ਕੁ ਦਿਨ ਕਹਿੰਦਾ ਸੀਗਾ। ਤੇ ਮਗਰ ਬਾਈ ਕੱਟਾ?
ਮਗਰ ਕੱਟਾ ਬਾਈ।
ਮਗਰ ਕੱਟਾ। ਦੁੱਧ ਬਾਈ ਕਿੰਨਾ ਜੋਗਿੰਦਰ ਤਿਆਰ ਆ?
ਇਹਦੇ ਥੱਲੇ 14 ਲੀਟਰ ਦੁੱਧ ਤਿਆਰ ਹੈ ਬਾਈ ਹੁਣ।
ਹੁਣ ਇਸ ਟਾਈਮ?
ਹਾਂ, ਇਸ ਤਸੱਲੀ ਜ਼ਿੰਮੇਵਾਰੀ ਤੇ ਦੇ ਦਾਂਗੇ।
ਤਸੱਲੀ ਕਰਾ ਦੋਗੇ? ਠੀਕ ਆ, ਤੇ ਇੱਕ ਵਾਰੀ ਨੰਬਰ ਬੋਲੀ ਬਾਈ।
94631 60757।
ਜੀ। ਠੀਕ ਆ। ਲੈ ਵੀ ਮਿੱਤਰੋ, ਦੂਜੇ ਸੂਏ ਆ, 14 ਲੀਟਰ ਬਾਈ ਕਹਿੰਦਾ ਦੁੱਧ ਇਸ ਟਾਈਮ ਤਿਆਰ ਆ। ਜੇ ਕਿਸੇ ਭਰਾ ਨੇ ਤਸੱਲੀ ਕਰਨੀ ਆ, ਬਾਈ ਕਹਿੰਦਾ ਉਹ ਵੀ ਕਰ ਸਕਦਾ। ਤੇ 21 ਦਿਨਾਂ ਦੀ ਸੂਈ ਹੋਈ ਆ। ਤੇ ਬਾਕੀ ਬਾਈ ਰੇਟ ਦੀ ਗੱਲ ਐ ਜੋਗਿੰਦਰ, ਰੇਟ ਕੀ ਕਰਤਾ?
ਇਹਦਾ 1,20,000 ਦੇਣ ਲੈਣ ਹੈ ਬਾਈ ਬਸ।
ਮਾਨਤਾਨ ਹੋਊਗਾ?
ਵਿੱਚ ਹੋ ਜੂ ਬਸ।
ਠੀਕ ਆ। ਬਾਕੀ ਬਾਈ ਕਹਿੰਦਾ ਰੇਟ ਫਿਕਸ ਹੀ ਆ 1,20,000 ਤੇ ਮਾਨਤਾਨ ਮਿੱਤਰੋ ਜਿਹੜਾ ਮਾੜਾ ਮੋਟਾ ਕਹਿੰਦਾ ਜ਼ਰੂਰ ਕਰ ਦਿਆਂਗੇ। ਬਾਈ ਦਾ ਪਿੰਡ ਫੂਲ ਆ ਤੇ ਜ਼ਿਲ੍ਹਾ ਬਠਿੰਡਾ। ਬਾਕੀ ਤੁਸੀਂ ਬਾਈ ਜੋਗਿੰਦਰ ਨਾਲ ਸੰਪਰਕ ਕਰ ਸਕਦੇ ਹੋ, ਦੋ ਟਾਈਮ ਤਸੱਲੀ ਕਹਿੰਦਾ ਕਰ ਸਕਦੇ ਹੋ ਨਾ, ਤਸੱਲੀ ਕਰਕੇ ਫੇਰ ਖਰੀਦਿਓ ਕਹਿੰਦਾ ਬਾਈ, ਕਹਿੰਦਾ ਕੋਈ ਚੱਕਰ ਨਹੀਂ ਹੈਗਾ। ਤੇ ਵਹਿਮ ਕਿਸੇ ਗੱਲ ਦਾ ਵੀ ਨਹੀਂ ਕਰੋ, ਤਸੱਲੀ ਕਰੋ ਆਪਣੀ, ਤਸੱਲੀ ਕਰਕੇ ਜੇ ਤੁਹਾਨੂੰ ਦੁੱਧ ਪੂਰਾ ਲੱਗੇ 14 ਕਿਲੋ ਤਾਂ ਤੁਸੀਂ ਲਿਜਾ ਸਕਦੇ ਹੋ। ਪਿੰਡ ਬਾਈ ਦਾ ਫੂਲ, ਜ਼ਿਲ੍ਹਾ ਬਠਿੰਡਾ। ਲੈ ਮਿੱਤਰੋ ਨੇ ਇੱਕ ਆਪਾਂ ਝੋਟੀ ਦਿਖਾਉਣੇ ਤੁਹਾਨੂੰ ਤੇ ਬਾਕੀ 3 ਕੁ ਮਹੀਨੇ ਸੂਈ ਆ, 1 ਮਹੀਨੇ ਦੇ ਬਾਈ ਗੱਭਣ ਵੀ ਕਹਿੰਦਾ। ਇੱਧਰ ਨੂੰ ਲੈ ਜਾ ਬਾਈ। ਤੇ ਗੱਭਣ ਵੀ ਕਹਿੰਦਾ। ਬਾਕੀ ਥਣ ਲੇਵੇ ਦੀ ਬਿਲਕੁਲ ਸਾਫ਼ ਆ ਗਈ ਹੈ ਨਾ। ਆਰਡਰ ਦੀ ਜੇ ਗੱਲ ਕਰੀਏ, ਆਰਡਰ ਬਹੁਤ ਸੋਹਣਾ ਤਿਆਰ ਕਰਿਆ ਹੋਇਆ। ਤੇ ਬਾਕੀ ਤੁਸੀਂ ਦੇਖ ਲਓ ਹਨਾ, ਤੁਰਦੀ ਇੱਕ ਵਾਰੀ ਚੈੱਕ ਕਰ ਲਓ। ਤੇ ਤਾਜ਼ੀ ਸੂਈ ਵਰਗਾ ਜਿਹੜਾ ਆਰਡਰ ਹੁਣ ਵੀ ਨਜ਼ਰ ਆਉਂਦਾ। ਜਿਵੇਂ ਆਪਾਂ ਕਹੀਏ ਥਣ ਦੀ ਸਪੇਸ ਜਿਹੜੀ ਬਹੁਤ ਸੋਹਣੀ ਆ, ਕੱਲਾ ਕੱਲਾ ਥਣ ਲੱਗਾ ਨਿਖੜਵਾ। ਤੇ ਬਾਕੀ ਮਗਰ ਵੀ ਕੱਟੀ ਆ।
ਮਗਰ ਜਿਹੜੀ ਕੱਟੀ ਹੈਗੀ ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਉਹ ਸਾਹਮਣੇ ਖੜੀ ਆ, ਦੇਖ ਸਕਦੇ ਤੁਸੀਂ। 1 ਮਹੀਨੇ ਦੀ ਕਹਿੰਦਾ ਵੀ ਟੀਕਾ ਭਰਵਾਇਆ ਹੋਇਆ, ਉਹ ਅਗਲੇ ਦੀ ਕਿਸਮਤ ਹਨਾ। ਤੇ ਬਾਕੀ ਕੱਟੀ ਵੀ ਚੰਗੀ ਆ ਤੇ ਮੱਝ ਵੀ ਜੇ ਆਪਾਂ ਗੱਲ ਕਰੀਏ ਬਿਲਕੁਲ ਸਾਫ ਅੱਡਰ ਦੀ ਆ। ਤੇ ਪੁੱਛਦੇ ਆਂਗੇ ਆਪਾਂ ਕਿੰਨਵੇਂ ਸੂਏ ਮੰਨ ਲਓ ਝੋਟੀ ਆ, ਗੱਲਬਾਤ ਬਾਈ ਨਾਲ ਕਰਦੇ ਤੇ ਕਰਦੇ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਨਾਮ ਦੱਸਿਓ।
ਪਿੰਡ ਬਾਈ ਰਾਮਨਗਰ ਪਿੰਡ ਮੇਰਾ, ਨਾਮ ਮੇਰਾ ਸਿਕੰਦਰ ਹੈ।
ਸਿਕੰਦਰ, ਪਿੰਡ ਨਾਮਨਗਰ, ਜ਼ਿਲ੍ਹਾ ਬਠਿੰਡਾ ਹਨਾ?
ਪਿੰਡ ਰਾਮਨਗਰ, ਜ਼ਿਲ੍ਹਾ ਬਠਿੰਡਾ ਬਾਈ, ਮੌੜ ਮੰਡੀ ਦੇ ਨਾਲ ਪਿੰਡ ਬਾਈ।
ਠੀਕ ਹੈ, ਮੌੜਾ ਨਾਲ। ਠੀਕ ਹੈ, ਠੀਕ ਹੈ। ਤੇ ਸਿਕੰਦਰ ਬਾਈ ਇੱਕ ਵਾਰ ਤਾਂ ਮੋਬਾਈਲ ਨੰਬਰ ਬੋਲੀ।
9464655370।
ਠੀਕ ਆ। ਤੇ ਸਿਕੰਦਰ ਜਿਹੜੀ ਆਪਾਂ ਝੋਟੀ ਦਿਖਾਈ ਆ ਬਾਈ, ਮੰਨ ਲਾ ਕਿੰਨਵੇਂ ਸੂਏ ਇਹ?
ਇਹ ਦੂਜੇ ਸੂਏ ਆ ਬਾਈ।
ਦੂਜੇ ਸੂਏ। ਠੀਕ ਆ।
ਹਾਂ, ਇਹ ਬਾਈ 3 ਮਹੀਨੇ ਦੀ ਸੂਈ ਵੀ ਆ, ਮਹੀਨਾ ਹੋ ਗਿਆ ਟੀਕਾ ਭਰਾਏ।
ਹੁਣ ਮੰਨ ਲਾ ਕਿੰਨੇ ਟਾਈਮ ਦੀ ਸੂਈ ਹੋਈ ਆ? ਠੀਕ ਆ ਭਰਾ ਨੂੰ ਉਹ ਤਾਂ ਕਿਸਮਤ ਅਗਲੇ ਹਨਾ, ਚੱਕਦਾ ਹੁੰਦੀ।
ਹਾਂ, ਉਹਦਾ ਕਿਸਮਤ ਆ ਬਾਈ, ਮਗਰ ਕੱਟੀ ਆ ਬਾਈ।
ਠੀਕ ਆ। ਤੇ ਮਗਰ ਬਾਈ ਕੱਟੀ ਹੈ। ਠੀਕ ਆ। ਤੇ ਹੁਣ ਦੁੱਧ ਸਿਕੰਦਰ ਕਿੰਨਾ ਤਿਆਰ ਆ ਫਿਲਹਾਲ?
ਦੁੱਧ ਬਾਈ 10 ਲੀਟਰ ਆ, ਕਹਿਣ ਨੂੰ ਤਾਂ 12 ਕਹਾਲਾ 13 ਕਹਾਲਾ।
ਵੀ ਗੱਪ ਨਹੀਂ ਮਾਰਨਾ ਆਪਾਂ,
ਹਾਂ, 14 ਲੀਟਰ ਦੁੱਧ ਦਿੱਤਾ ਸੱਜੇ ਸੂਈ ਨੇ, ਜਮਾ ਤਿਆਰ ਆ ਬਾਈ।
ਵੀ ਮੰਨ ਲਾ 10 ਹੁਣ ਤਿਆਰ ਆ ਬਿਲਕੁਲ ਠੰਡਾ।
ਹਾਂ, 9464655370।
ਤੇ ਇੱਕ ਵਾਰੀ ਨੰਬਰ ਬੋਲੀ ਬਾਈ। ਠੀਕ ਆ। ਤੇ ਸਿਕੰਦਰ ਬਾਈ ਰੇਟ ਦੀ ਗੱਲ ਲੈਂਦੀ, ਰੇਟ ਕੀ ਕਰਤਾ?
ਰੇਟ ਇਹਦਾ ਬਾਈ 95,000 ਕਰਦੇ ਆ।
95,000।
ਹਾਂ ਬਾਈ, ਵਿੱਚੋਂ ਮਾਨਤਾਨ ਹੋ ਜੂਗਾ।
ਮਾਨ ਤਾਨ ਕਿੰਨਾ ਕਰੇਗਾ? ਠੀਕ ਆ, ਵੀ ਖੁਸ਼ ਕਰਕੇ ਤੋਰਾਂਗੇ।
ਹਾਂ, ਕੁਛ ਕਰਕੇ ਦੋ
ਲੈ ਬਾਈ ਸਿਕੰਦਰ ਕਹਿੰਦਾ ਖੁਸ਼ ਕਰਕੇ ਤੋਰਾਂਗੇ ਆਪਾਂ, ਮਾਨ ਤਾਨ ਜ਼ਰੂਰ ਕਰਾਂਗੇ। ਰੇਟ 95,000 ਫਿਕਸ ਆ। ਤੇ ਬਾਕੀ ਤੁਹਾਨੂੰ ਪਤਾ ਮਹਿੰਗਾਈ ਆ ਕਿ ਹੁਣ ਸੂਆ ਘੱਟ ਆ ਜਿਵੇਂ ਹਨਾ। ਤੇ ਇਹ 3 ਮਹੀਨੇ ਸੂਈ ਹੋਈ ਹੈ, 14 ਕਿਲੋ ਦੁੱਧ ਦਿੰਦੀ ਰਹੀ ਆ, 10 ਹੁਣ ਵੀ ਦੁੱਧ ਜਿਹੜਾ ਮੌਕੇ ਤੇ ਤਿਆਰ ਆ। ਤੇ ਥਣ ਲੇਵਾ ਬਿਲਕੁਲ ਸਾਫ ਆ, ਜਿਵੇਂ ਆਪਾਂ ਗੱਲ ਕਰੀਏ ਪੂਰਾ ਸਪੇਸ ਵਾਲਾ ਥਣਾ, ਚੰਗੀ ਝੋਟੀ ਦੂਜੇ ਸੂਏ ਆ। ਤੇ ਬਾਕੀ ਚੋਣ ਚੂਣ ਦੀ ਚੰਗੀ ਆ ਬਈ ਸਿਕੰਦਰ?
ਬਾਈ। ਚੋਣ ਚੋਣ ਦੀ ਜਮਾ ਨਲਕਾ ਹੀ ਇੱਕ ਤਰ੍ਹਾਂ ਦਾ।
ਠੀਕ ਆ। ਤੇ
ਬੱਚਾ ਚੋਲੇ ਭਾਵੇਂ 10 ਸਾਲਾਂ ਦਾ, 10 ਬੰਦੇ ਬਹਿ ਕੇ ਉੱਠ ਖੜਨ ਬਾਈ, ਕੋਈ ਦਿੱਕਤ ਨਹੀਂ
ਠੀਕ ਆ। ਜੇ ਕਈ ਵਾਰ ਕੋਈ ਭਰਾ ਕਹਿੰਦਾ ਵੀ ਤਸੱਲੀ ਕਰਨੀ ਸੀ, ਕਰਵਾ ਦੋਗੇ?
ਬਾਈ, ਕਰਵਾਵਾਂਗੇ।
ਠੀਕ ਆ। ਲੈ ਬਾਈ ਕਹਿੰਦਾ ਬਾਈ ਤਸੱਲੀ ਵੀ ਕਰਵਾ ਦਾਂਗੇ। ਮਗਰਾ ਕੱਟੀ ਆ ਮਿੱਤਰੋ। ਤੇ ਬਾਕੀ 1 ਮਹੀਨਾ ਟੀਕਾ ਭਰਾ ਨੂੰ ਹੋ ਗਿਆ, ਉਹ ਅਗਲੇ ਦੀ ਕਿਸਮਤ ਆ। ਤੇ ਬਾਕੀ ਸਿਕੰਦਰ ਨਾਲ ਸੰਪਰਕ ਤੁਸੀਂ ਕਰ ਲਿਓ। ਤੇ ਪਿੰਡ ਬਾਈ ਦਾ ਨਾਮ ਨਗਰਾ ਤੇ ਜ਼ਿਲ੍ਹਾ ਬਠਿੰਡਾ। ਲੈ ਵੀ ਮਿੱਤਰੋ ਨੇ ਇੱਕ ਵੱਡੀਆਂ ਮੱਝਾਂ ਦਿਖਾਉਣੇ ਤੁਹਾਨੂੰ ਤੋਰ ਕੇ। ਤੇ ਮੱਝਾਂ ਵੀ ਕੀ ਆਣਾ ਸਿਰਾ ਗੱਲਬਾਤ ਆ, ਤੇ ਵੱਡੀਆਂ ਪੂਰੀਆਂ ਤੇ ਕੱਦ ਕੁੱਦ ਚੰਗੇ ਆ। ਤੇ ਬਾਕੀ ਬਾਡੀ weight ਜਿਹੜਾ ਹੈਵੀ ਆ। ਤੇ ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਥਣਾਂ ਦੀ ਸਪੇਸ ਬਹੁਤ ਸੋਹਣੀ ਆ। ਤੇ ਬਾਕੀ ਕੱਦ ਕੁੱਦ ਯਾਰ ਕਮੀ ਨਹੀਂ ਹੈਗੀ ਹਨਾ ਝੋਟੀ ਦੇ ਵਿੱਚ ਕੋਈ, ਜਿਵੇਂ ਆਪਾਂ ਕਹਿੰਦੇ ਨਾ ਮੰਜਾ ਡਾਲੇ ਮੰਜਾ ਡਾਉਣ ਵਾਲਾ ਕੰਮ ਆ। ਤੇ ਹਾਥੀਆਂ ਜਿਹੜੀਆਂ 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 ਇਹ ਝੋਟੀਆਂ ਨੇ। ਤੇ ਬੰਨ੍ਹ ਦੇ ਬਾਈ, ਬੰਨ੍ਹ ਦੇ ਬਸ। ਤੇ ਤਾਜ਼ੀ ਸੂਈ ਹੋਈ ਆ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ। ਤੇ ਸਾਹਮਣੇ ਜਿਹੜੇ ਬੱਚੇ ਉਹ ਵੀ ਤੁਸੀਂ ਦੇਖ ਸਕਦੇ ਹੋ ਨਾ, ਥਣਾਂ ਦਾ ਸਾਈਜ਼ ਬਹੁਤ ਸੋਹਣਾ। ਤੇ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਕੇ ਜਾਣਕਾਰੀ ਲੈ ਕੇ ਦਿੰਦੇ ਹਾਂ। ਤੇ ਦੋ ਝੋਟੀਆਂ ਨੇ ਦੋਨੇ ਮਿੱਤਰੋ, ਦਿਖਾ ਦਾਂਗੇ ਤੁਹਾਨੂੰ।
ਤੇ ਆਹ ਵੀ ਤੋਰ ਦੇ ਬਾਈ, ਤੇ ਦੋਨੇ ਤੋਰ ਕੇ ਦਿਖਾਉਣੇ ਆ। ਤੋਰ ਕੇ ਦਿਖਾ ਕੇ ਆਪਾਂ ਫੇਰ ਆ ਜਿਹੜਾ ਰੇਟ ਰੂਟ ਪੁੱਛ ਕੇ ਦੇਵਾਂਗੇ। ਤੇ ਬਾਕੀ ਆਰਡਰ ਆਰਡਰ ਬਹੁਤ ਸੋਹਣਾ ਤਿਆਰ ਕਰਿਆ। ਇੱਕ ਸਿੰਗੀ ਟੋਪੀ ਥੋੜੀ, ਸਿੰਗ ਥੋੜਾ ਜ਼ਰੂਰ ਟੇਢਾ, ਜਿਵੇਂ ਟੋਪੀ ਲਈ ਹੁੰਦੀ ਆ। ਤੇ ਬਾਕੀ ਨੀਲੀ ਰਾਵੀ ਨਸਲ ਦੀ ਆ, ਗ੍ਰੇਡਡ ਮੱਝ ਆ ਗਈ, ਚੰਗੇ ਦੁੱਧ ਵਾਲੀ। ਤੇ ਬਾਕੀ ਅੱਖਾਂ ਬਿੱਲੀਆਂ ਨੇ, ਤੇ ਬਾਕੀ ਪੈਰ ਪੂਰ ਜਿਵੇਂ ਆਪਾਂ ਕਹਿੰਦੇ ਨਿਸ਼ਾਨੀਆਂ ਪੂਰੀਆਂ ਕਰਦੀ ਆ। ਤੇ ਥਣਾਂ ਦਾ ਜਿਹੜਾ ਸਾਈਜ਼ ਆ ਬਹੁਤ ਸੋਹਣਾ ਤੇ ਚੰਗਾ ਨਿਖੜਵਾਂ ਥਣ ਜੇ ਆਪਾਂ ਗੱਲ ਕਰੀਏ ਹਨਾ। ਤੇ ਬਾਕੀ ਪੂਰੀ ਗੱਲਬਾਤ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਇਹ ਵੀ ਤਾਜੀ ਸੂਈ ਹੋਈ ਆ। ਆਰਡਰ ਜਿਹੜਾ ਚੰਗਾ ਬੋਰੀ ਵਾਲਾ, ਥੱਲੇ ਡਿੱਗਮਾ ਆਰਡਰ ਆ, ਕਿਉਂਕਿ ਟੁੱਟਵਾਂ ਜਿਵੇਂ ਕਹਦੀ ਆਪਾਂ, ਚੰਗੇ ਦੁੱਧ ਵਾਲੀ ਆ। ਤੇ ਪੂਰੀ ਆਪਾਂ ਗੱਲਬਾਤ ਬਾਈ ਨਾਲ ਕਰਦੇ ਆ, ਜਾਣਕਾਰੀ ਲੈ ਕੇ ਦੇਵਾਂਗੇ। ਬਾਕੀ ਕਰਦੇ ਆ ਗੱਲਬਾਤ ਬਾਈ ਤੋਂ, ਪੂਰੀ ਜਾਣਕਾਰੀ ਲੈਣੇ ਆ। ਬਾਈ ਸਤਿ ਸ਼੍ਰੀ ਅਕਾਲ। ਉੱਚਾ ਬੋਲੋ, ਕੀ ਨਾਮ ਬਾਈ?
ਮਨਜੀਤ ਸਿੰਘ ਜੀ।
ਮਨਜੀਤ, ਠੀਕ ਆ। ਮਨਜੀਤ ਬਾਈ, ਪਿੰਡ?
ਕੋਕਰੀ ਕਲਾਂ ਜੀ, ਜ਼ਿਲ੍ਹਾ ਮੋਗਾ।
ਕੋਕਰੀ ਕਲਾਂ, ਜ਼ਿਲ੍ਹਾ ਮੋਗਾ। ਠੀਕ ਆ ਮਨਜੀਤ, ਇੱਕ ਵਾਰੀ ਤਾਂ ਬਾਈ ਨੰਬਰ ਦੱਸੀ।
ਨੰਬਰ ਹੈ 81988।
81988।
67180।
67180, ਇਹ ਬਾਈ ਮਨਜੀਤ ਦਾ ਨੰਬਰ ਆ। ਤੇ ਮਨਜੀਤ, ਜਿਹੜੀ ਇੱਕ ਨੰਬਰ ਤੇ ਆਪਾਂ ਗੱਲ ਕਰਦੇ ਆ ਝੋਟੀ ਆ, ਆਪਾਂ ਤੋਰ ਕੇ ਦਿਖਾਈ ਆ, ਤੇ ਇਹਦਾ ਬਾਈ ਕੀ ਰਿਕਾਰਡ ਆ, ਕਿੰਨਵੇਂ ਸੂਏ ਆ?
ਇਹ ਦੂਜਾ ਸੂਆ ਜੀ।
ਦੂਜਾ ਸੂਆ।
ਦੂਜਾ ਸੂਆ ਜੀ।
ਠੀਕ ਆ, ਕਿੰਨੇ ਦਿਨ ਹੋ ਗਏ ਸੂਈ ਨੂੰ ਅੱਜ?
ਇਹਨੂੰ ਚੌਥਾ ਦਿਨ ਅੱਜ।
ਚੌਥਾ ਦਿਨ। ਠੀਕ ਆ, ਦੁੱਧ ਮਨਜੀਤ ਕਿੰਨਾ ਤਿਆਰ ਆ?
16 ਲੀਟਰ ਤਿਆਰ ਆ ਜੀ ਹੁਣ।
ਪੂਰਾ?
ਪੂਰਾ ਮਿਲਣਾ।
ਲੈ ਮਿੱਤਰੋ, 16 ਕਿਲੋ ਬਾਈ ਦੁੱਧ ਕਹਿੰਦਾ ਤਿਆਰ ਆ। ਤੇ ਬਾਕੀ ਆਰਡਰ ਆਰਡਰ ਦੀ ਗੱਲ ਕਰੀਏ ਤੇ ਝੋਟੀ ਦੀ ਬੇਸ਼ੱਕ ਮੰਜਾ ਡਾ ਲਓ ਤਾਂ ਪੂਰੀ ਚੰਗੀ ਹੈਵੀ ਵਜਨਦਾਰ ਬਾਡੀ weight ਵਾਲੀ ਝੋਟੀ ਆ। ਤੇ ਮਨਜੀਤ, ਦੁੱਧ ਦੀ ਕਿੰਨੀ ਉਮੀਦ ਰਹੂ ਬਾਈ ਇਹ ਤੋਂ?
ਦੁੱਧ 18 ਪਲੱਸ ਦੇਊਗੀ ਜੀ।
18 ਪਲੱਸ ਮੰਨ ਲਾ ਦੁੱਧ ਕੱਢ ਦੂਗੀ।
ਕੱਢੂ ਕੱਢੂ ਕੱਢੂ।
ਠੀਕ ਆ। ਤੇ ਮਨਜੀਤ, ਰੇਟ ਦੀ ਗੱਲ ਹੈ ਬਈ, ਰੇਟ ਕੀ ਕਰਤਾ ਜੇ ਹਿਸਾਬ?
ਰੇਟ ਇਹ ਦੋ ਕਰਦੇ ਆ।
ਦੋ। ਮਾਨਦਾਨ ਕਿੰਨਾ ਹੋ?
ਮਾਨਤਾਨ ਕਰ ਦਿਆਂਗੇ, ਦੇ ਦਿਆਂਗੇ 180 ਦੀ।
ਠੀਕ ਆ, ਲੈ 20,000 ਮਾਨਤਾਨ ਕਰ ਦੂ ਬਾਈ ਕਹਿੰਦਾ। 1,80,000 ਦੀ ਮਿੱਤਰੋ ਦੇ ਦਿਆਂ ਕਹਿੰਦਾ। ਤੇ ਝੋਟੀ ਆ ਚੰਗੀ, ਕੱਦਾਵਾਰ ਆ ਪੂਰੀ, ਤੇ ਦੁੱਧ ਵੀ ਚੰਗਾ ਤੇ ਕੁਆਲਿਟੀ ਵਾਲੀ ਮੱਝ ਆ ਗਈ। ਤੇ ਬਾਕੀ ਜਿਹੜੀ ਆ 2 ਨੰਬਰ ਤੇ ਬਾਈ ਮਨਜੀਤ, ਇਹ ਆਪਾਂ ਤੋਰ ਕੇ ਸਹੀ, ਕਿੰਨਵੇਂ ਸੂਏ ਆ?
ਇਹ ਤੀਜਾ ਸੂਆ ਜੀ।
ਤੀਜਾ ਸੂਆ।
ਹਾਂਜੀ।
ਗ੍ਰੇਡਡ ਮੱਝ ਆ ਨੀਲੀ ਰਾਵੀ ਦੀ ਹਨਾ। ਤੇ ਮਨਜੀਤ, ਇਹ ਕਿੰਨੇ ਦਿਨਾਂ ਸੂਈ ਹੋਈ ਬਾਈ?
ਇਹਨੂੰ ਸਾਨੂੰ ਛੇਵਾਂ ਦੀ ਹੈ ਜੀ।
ਛੇਵਾਂ ਦਿਨ ਆ ਖੜੀ ਆ। ਮੰਨ ਲਓ ਬੱਚਾ ਇਹਦਾ ਜਿਹੜਾ ਕੱਟੀ ਆ ਮਗਰ? ਕੱਟੀ ਆ ਮਗਰ ਕੱਟੀ ਆ ਨੀਲੀ ਰਾਵੀ ਦੀ।
ਮਗਰ ਜੀ।
ਤੇ ਨੀਲੀ ਰਾਵੀ ਦੀ ਜਿਹੜੀ ਗ੍ਰੇਡਡ ਮੱਝ ਆ ਗਈ। ਤੇ ਇਹਦੇ ਥੱਲੇ ਬਾਈ ਕਿੰਨਾ ਤਿਆਰ ਆ ਮਨਜੀਤ?
ਇਹਦੇ ਥੱਲੇ ਐਮ ਕੇ 15 ਕਿਲੋ ਤਿਆਰ ਆ ਜੀ।
ਕਿੰਨਾ?
15 ਕਿਲੋ।
15 ਕਿਲੋ ਹੁਣ ਤਿਆਰ ਆ।
ਤਿਆਰ ਆ ਜੀ।
ਠੀਕ ਆ, ਤੇ ਕਿੰਨਾ ਦੁੱਧ ਪਾ ਦੂਗੀ?
ਦੁੱਧ ਇਹ ਪਾਊਗੀ 16-17 ਕਿਲੋ।
16-17 ਕਿਲੋ। ਠੀਕ ਆ, ਤੇ ਮਨਜੀਤ, ਇਹਦਾ ਬਾਈ ਰੇਟ ਕੀ ਕਰਤਾ?
ਇਹਦਾ 180 ਕਰਦੇ ਮੁੱਲ ਜੀ।
180।
ਹਾਂਜੀ।
ਤੇ ਹਾਂ ਨਾ ਕਿੰਨੇ ਹੋ ਜੂ?
160 ਦੀ ਦੇ ਦਾਂਗੇ।
ਲੈ ਮਿੱਤਰੋ, 160 ਦੇ ਦੂ। ਕਿੰਨਵਾਂ ਸੂਆ ਇਹ?
ਤੀਜਾ ਸੂਆ।
ਤੀਜਾ ਸੂਆ, 1,60,000 ਦੀ ਮੱਝ ਕਹਿੰਦਾ ਗ੍ਰੇਡਡ ਬਾਈ ਦੇ ਦਿਆਂਗੇ। ਤੇ ਹੁਣ ਮੱਝ ਜਿਹੜਾ ਦੁੱਧ ਮੰਨ ਲਾ 13-14 ਕਿਲੋ ਤਿਆਰ ਆ।
15 ਕਿਲੋ ਤਿਆਰ ਆ ਜੀ।
15 ਕਿਲੋ ਤਿਆਰ ਆ, ਤੇ ਬਾਕੀ 16-17 ਕਿਲੋ ਬਾਈ ਕਹਿੰਦਾ ਦੁੱਧ ਇਹ ਕੱਢੂ ਖੁੱਲਾ। ਤੇ ਬਾਕੀ ਕੋਈ ਮੰਨ ਲਾ ਤਸੱਲੀ ਮਨਜੀਤ ਜੇ ਕਰਨਾ ਚਾਹਵੇ?
ਪੂਰੀ ਤਸੱਲੀ, ਆਪਣੇ ਘਰ ਚੋ ਕੇ ਲਿਆ ਸਕਦਾ ਬੰਦਾ।
ਠੀਕ ਆ, ਘਰੇ ਚੋ ਕੇ ਲਿਆ ਸਕਦਾ। ਘਰੇ ਵੀ ਹੁੰਦੀਆਂ ਆਪਣੇ ਕੋਲੇ?
ਹਾਂ, ਵਾਧੂ ਹੁੰਦੀਆਂ।
ਠੀਕ ਆ, ਜੇ ਕਿਸੇ ਭਰਾ ਨੇ ਮੋਗੇ ਏਰੀਏ ਦੇ ਨੇ ਮੰਨ ਲਾ ਲੈਣੀ ਹੁੰਦੀ ਆ ਮੱਝ ਹਨਾ, ਤੇ ਬਾਈਆਂ ਨਾਲ ਸੰਪਰਕ ਜ਼ਰੂਰ ਕਰ ਲਿਓ। ਘਰੇ ਚੋ ਕੇ ਦੋ ਟਾਈਮ ਤਸੱਲੀ ਕਰਕੇ ਖਰੀਦ ਸਕਦੇ ਹੋ। ਪਿੰਡ ਕੋਕਰੀ, ਜ਼ਿਲ੍ਹਾ ਮੋਗਾ, ਮਨਜੀਤ ਨਾਲ ਸੰਪਰਕ ਜ਼ਰੂਰ ਕਰ ਲਿਓ ਮਿੱਤਰੋ।
ਲੈ ਵੀ ਦੋਸਤੋ ਨਾ ਆਪਾਂ ਇੱਕ ਤੁਹਾਨੂੰ ਗਾਂ ਦਿਖਾਉਣੇ HF ਦੀ, ਤੇ ਗਾਂ ਦਾ ਵੀ ਗੱਲਬਾਤ ਜਿਹੜੀ ਸਿਰਾ ਕਰਾਈ ਪਈ ਆ ਬਾਈ ਨੇ, ਤੇ ਚੰਗੇ ਦੁੱਧ ਵਾਲੀ ਆ। ਤੇ ਬਾਕੀ ਤੁਸੀਂ ਆਰਡਰ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਦੁੱਧ ਕੱਢ ਸਕਦੀ ਆ। ਤੇ ਪੂਰਾ ਟੌਪ ਕੁਆਲਿਟੀ ਜਿਹੜੀ ਬਹਿੜ ਹੈਗੀ। ਤੇ ਬਾਕੀ ਥਣ ਥੁਣ ਦੀ ਗੱਲ ਕਰੀਏ, ਥਣ ਬਹੁਤ ਸੋਹਣਾ ਲੱਗਿਆ, ਮੁੱਠੀ ਚਵਾਈ ਵਾਲਾ, ਕੱਲੇ ਕੱਲੇ ਥਣ ਨੇ, ਚਾਰੇ ਥਣ ਅਲੱਗ-ਅਲੱਗ ਆ। ਤੇ ਬਾਕੀ ਬਾਈ ਨਾਲ ਗੱਲਬਾਤ ਸਾਰੀ ਕਰਾਂਗੇ। ਤੇ ਚੋਣ ਬਿਲਕੁਲ ਬਾਈ ਕਹਿੰਦਾ ਇੱਕ ਨੰਬਰ ਆ, ਜਮਾ ਸਾਫ, ਤੇ ਸਪੇਸ ਬਹੁਤ ਸੋਹਣੀ ਥਣਾਂ ਦੀ। ਵਿੱਚ ਜਿਹੜੇ ਜੁੜਮੇ ਥਣ ਹੁੰਦੇ ਆ ਤਾਂ ਉਹ ਚੋਣ 'ਚ ਦਿੱਕਤ ਆ ਜਾਂਦੀ ਆ, ਤੇ ਇਹਦੇ ਥਣ ਨੇ ਜਿਹੜੇ ਬਹੁਤ ਸੋਹਣੇ ਲੱਗੇ ਕਰਮ ਵਾਲੀ ਦੇ, ਤੇ ਆਰਡਰ ਵੀ ਬਹੁਤ ਸੋਹਣਾ ਤਿਆਰ ਕਰਿਆ, ਤੇ ਮਗਰ ਬੱਚਾ ਵੀ ਬਹੁਤ ਸੋਹਣਾ ਦਿੱਤਾ। ਤੇ ਬਾਕੀ ਆਪਾਂ ਪੂਰੀ ਗੱਲਬਾਤ ਬਾਈ ਨਾਲ ਕਰਾਂਗੇ। ਤੇ ਬੱਚਾ ਜਿਹੜਾ ਤੁਹਾਨੂੰ ਇੱਕ ਵਾਰੀ ਦਿਖਾ ਦਈਏ। ਬੱਚਾ ਬਾਈ ਬੱਸੀ, ਤੇ ਬੱਸੀ ਵੀ ਜਮਾ ਯਾਰ ਸਿਰਾ ਗੱਲਬਾਤ ਹਨਾ, ਤੇ ਰੰਗ ਬਹੁਤ ਸੋਹਣਾ ਗਾ। ਤੇ ਬਾਕੀ ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਦਿੰਨੇ ਆ। ਤਾਜੀ ਸੂਈ ਹੋਈ ਆ, ਤੇ ਕਿੰਨਾ ਦੁੱਧ ਆ, ਕੀ ਗੱਲਬਾਤ ਆ, ਬਾਕੀ ਆਰਡਰ ਤੋਂ ਤੁਸੀਂ ਅੰਦਾਜ਼ਾ ਲਾ ਹੀ ਲਿਆਊ। ਚੰਗੇ ਦੁੱਧ ਵਾਲੀਆਂ ਜਿਹੜੀਆਂ ਗਾਵਾਂ ਦੀ ਅਲੱਗ ਜੀ ਪਛਾਣ ਰਹਿੰਦੀ ਆ। ਤੇ ਕਰਦੇ ਆ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ ਨਾਮ ਦੱਸਿਓ ਆਪਣਾ।
ਨਾਮ ਮੇਰਾ ਅਮਰਜੀਤ ਸਿੰਘ ਹੈ ਜੀ, ਪਿੰਡ ਮੇਰਾ ਕਾਂਗੜ, ਜ਼ਿਲ੍ਹਾ ਬਠਿੰਡਾ ਜੀ।
ਕਾਂਗੜਾ, ਠੀਕ ਆ, ਤੇ ਜ਼ਿਲ੍ਹਾ ਬਠਿੰਡਾ ਬਾਈ ਜੀ।
ਹਾਂਜੀ।
ਅਮਰਜੀਤ ਜੀ।
ਹਾਂਜੀ।
ਠੀਕ ਆ, ਤੇ ਇੱਕ ਵਾਰੀ ਬਾਈ ਨੰਬਰ ਬੋਲਿਓ, ਮੋਬਾਈਲ ਨੰਬਰ।
98767 82918।
ਜੀ। ਠੀਕ ਆ। ਤੇ ਲੈ ਵੀ ਮਿੱਤਰੋ, ਬਾਈ ਅਮਰ ਲੈ ਕੇ ਆਇਆ ਕਾਂਗੜ ਪਿੰਡ ਤੋਂ, ਬਠਿੰਡੇ ਜ਼ਿਲ੍ਹੇ ਦਾ ਪਿੰਡ ਆ ਕਾਂਗੜਾ। ਤੇ ਬਾਕੀ ਬਾਈ ਜਿਹੜੀ ਬਹਿੜ ਆਪਾਂ ਤੋਰ ਕੇ ਦਿਖਾਈ ਆ, ਕਿੰਨੇ ਦਿਨਾਂ ਦੀ ਸੂਈ ਆ?
ਇਹਨੂੰ 10 ਕੁ ਦਿਨ ਹੋ ਗਏ ਸੂਈ ਨੂੰ।
10 ਦਿਨ। ਤੇ ਮੰਨ ਲਾ ਕਿੰਨੇ ਸੂਏ ਬਾਈ?
ਇਹ ਦੂਜੇ ਆ ਜੀ।
ਦੂਜੇ ਸੂਏ, ਠੀਕ ਆ। ਹੁਣ ਇਸ ਟਾਈਮ ਬਾਈ ਪ੍ਰੋਪਰ ਦੁੱਧ ਕਿੰਨਾ ਤਿਆਰ ਆ ਫਿਲਹਾਲ?
ਦੁੱਧ ਇਹਦੇ ਥੱਲੇ 27 28 ਕਿਲੋ ਆ ਜੀ।
ਹੁਣ ਇਸ ਟਾਈਮ?
ਹੁਣ ਇਸ ਟਾਈਮ।
ਲੈ ਵੀ ਮਿੱਤਰੋ, 27 28 ਕਿਲੋ ਬਾਈ ਕਹਿੰਦਾ ਦੁੱਧ ਤਿਆਰ ਆ। ਜੇ ਕਿਸੇ ਭਰਾ ਨੇ ਮੰਨ ਲਓ ਤਸੱਲੀ ਕਰਨੀ ਆ ਤਾਂ ਬਾਈ ਕਰ ਸਕਦਾ ਹਨਾ।
ਹਾਂਜੀ।
ਤੇ ਕਿੰਨਾ ਦੁੱਧ ਕੱਢ ਦੂਗੀ?
ਦੁੱਧ ਕੱਢ ਦੂਗੀ 30 ਦੇ ਨੇੜੇ ਦੀ ਕੱਢ ਦੂਗੀ।
30 ਦੇ ਨੇੜੇ, ਠੀਕ ਆ। ਤੇ ਮੰਨ ਲਾ ਦੂਜੇ ਸੂਏ ਆ?
ਹਾਂ, ਦੂਜੇ।
ਮਗਰ ਬੱਸੀ ਹੈ ਨਾ?
ਮਗਰ ਬੱਚੀ ਹੈ ਜੀ।
ਠੀਕ ਆ। ਤੇ ਬਾਈ ਰੇਟ ਦੀ ਗੱਲ ਹੈ, ਰੇਟ ਕੀ ਕਰਤਾ?
ਰੇਟ ਤਾਂ ਲੱਖ ਰੁਪਈਆ ਕਰਦੇ ਆ ਜੀ।
ਲੱਖ ਰੁਪਈਆ, ਮਾਨਤਾਨ ਕਿੰਨਾ ਹੋ ਜੂ?
ਮਾਨਤਾਨ 90 ਹੀ ਦੇ ਦਿਆਂਗੇ।
ਠੀਕ ਆ। ਲੈ ਬਾਈ ਕਹਿੰਦਾ 10,000 ਸਿੱਧਾ ਮਾਨਤਾਨ ਕਰ ਦਿਆਂਗੇ। ਮਗਰ ਮਿੱਤਰੋ ਚੰਗੀ ਬੱਸੀ ਆ, ਤੇ ਤੁਸੀਂ ਦੇਖ ਸਕਦੇ ਹੋ ਦੂਜੇ ਸੂਏ ਬਹਿੜ ਆ, 27 28 ਕਿਲੋ ਬਾਈ ਦੁੱਧ ਤਿਆਰ ਰੱਖਦਾ, ਤੇ ਤੁਸੀਂ ਦੋ ਟਾਈਮ ਜਿਹੜੀ ਤਸੱਲੀ ਵੀ ਕਰ ਸਕਦੇ ਹੋ ਹਨਾ। ਬਾਕੀ ਆਰਡਰ ਤੋਂ ਯਾਰ ਅੰਦਾਜ਼ਾ ਆਪਾਂ ਲਾ ਹੀ ਲੈਂਦੇ ਆ, ਦੁੱਧ ਖਰੇ ਕੱਢ ਦਿੰਦੀਆਂ ਜਿਹੜੀਆਂ ਗਾਵਾਂ ਚੰਗੀਆਂ ਹੁੰਦੀਆਂ ਦੁੱਧ ਵਾਲੀਆਂ, ਬਰੀਡ ਜਿਵੇਂ ਕਹਦੀਏ, ਇਹ ਬਰੀਡ ਚ ਗਾਂ ਆ ਜਾਂਦੀ ਆ, HF ਦੀ ਆ, ਤੇ ਮਗਰੀ HF ਦੀ ਬੱਸੀ ਆ। ਤੇ ਬਾਕੀ ਬਾਈ ਦਾ ਪਿੰਡ ਆ ਕਾਂਗੜ ਤੇ ਜ਼ਿਲ੍ਹਾ ਬਠਿੰਡਾ। ਮਿੱਤਰੋ ਸੰਪਰਕ ਜ਼ਰੂਰ ਕਰ ਲਿਓ। ਲੈ ਬਾਈ ਇੱਕ ਨਾ ਮਿੱਤਰੋ ਤੁਹਾਨੂੰ ਬਾਈ ਦੀ ਬੈੜ ਦਿਖਾਉਣੇ ਆ, ਕ੍ਰਾਸ ਚ ਪੈ ਜਾਂਦੀ ਆ, ਤੇ ਇਹ ਵੀ ਚੰਗੇ ਦੁੱਧ ਵਾਲੀ ਆ, ਮਗਰ ਕ੍ਰਾਸ ਹੀ HF mix ਬੱਸੀ ਆ ਮੰਨ ਲਓ। ਤੇ ਇੱਧਰ ਨੂੰ ਤੋਰ ਦੇ ਬਾਈ। ਤੇ ਥਣਾ ਸਾਈਜ਼ ਇਹਦਾ ਬਹੁਤ ਸੋਹਣਾ, ਕੱਲਾ ਕੱਲਾ ਥਣ ਲੱਗਿਆ। ਆਰਡਰ ਦੀ ਜੇ ਆਪਾਂ ਗੱਲ ਕਰੀਏ ਤੇ ਬਾਕੀ ਕ੍ਰਾਸ ਬਰੀਡ ਆ, HF ਨਹੀਂ ਹੈਗੀ, ਇਹ ਕ੍ਰਾਸ ਬਰੀਡ ਆ। ਗਰਮੀ ਗੁਰਮੀ ਘੱਟ ਮੰਨਦੀ ਆ, ਤੇ ਗਰਮੀ 'ਚ ਦੁੱਧ ਵੀ ਇਹ ਚੰਗਾ ਦੇ ਦਿੰਦੀ ਆ ਹਨਾ। ਹਾਂ, ਅਮਰੀਕਣੀ ਆ, ਕ੍ਰਾਸ 'ਚ ਪੈ ਜਾਂਦੀ ਆ, ਮੰਨ ਲਓ ਕਾਲੇ ਰੰਗ 'ਚ ਆ ਜਾਂਦੀ ਸਾਰੀ ਇਹ, ਇੱਕ ਵੀ ਡੱਬ ਨੀਗਾ।
ਤੇ ਬਾਕੀ ਆਪਾਂ ਪੂਰੀ ਜਾਣਕਾਰੀ ਬਾਈ ਤੋਂ ਲੈਣੇ ਆ। ਤੇ ਮਗਰ ਇਹਦੇ ਵੀ ਬੱਚਾ ਤੁਸੀਂ ਦੇਖ ਬੱਸੀ ਹੈਗੀ। ਇਹ ਥੋੜੀ HF ਤੇ ਮਿਕਸ ਕਰਤੀ ਮੰਨ ਲਓ, ਤੇ ਤਾਜੀ ਸੂਈ ਨਾੜੂਆਂ ਨਾਲ ਬਿਲਕੁਲ। ਬਾਕੀ ਗੱਲਬਾਤ ਬਾਈ ਨਾਲ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਉੱਚਾ ਬੋਲਿਓ ਬਾਈ, ਨਾਮ ਦੱਸਿਓ।
ਹਰਜਿੰਦਰ ਸਿੰਘ ਜੀ, ਬੁਰਜ ਢਿੱਲਵਾਂ ਜੀ।
ਠੀਕ ਆ ਬਾਈ ਹਰਜਿੰਦਰ, ਪਿੰਡ ਕਿਹੜਾ? ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ ਨਾ।
ਹਾਂਜੀ ਵੀਰ।
ਠੀਕ ਆ, ਤੇ ਇੱਕ ਵਾਰੀ ਬਾਈ ਨੰਬਰ ਬੋਲੀ ਹਰਜਿੰਦਰ।
8264817448।
ਠੀਕ ਆ, ਤੇ ਜਿਹੜੀ ਬਾਈ ਆਪਾਂ ਬੈਠ ਤੋਰ ਕੇ ਖਾਈ, ਕਿੰਨੇ ਸੂਏ ਇਹ?
ਇਹ ਬਾਈ ਦੂਜੇ ਸੂਏ 3.5 ਸਾਲ ਦੀ ਬੱਸੀ ਆ ਸਾਰੀ ਇਹ।
ਦੂਜੇ ਸੂਏ 3.5 ਸਾਲ ਦੀ ਬੱਸੀ ਆ।
ਹਾਂਜੀ,
ਤੇ ਮੰਨ ਲਾ ਆਪਣੀ ਘਰ ਦੀ ਹਨਾ, ਤੂੰ ਤਾਂ ਵਪਾਰ ਕਰਦਾ ਨਹੀਂ।
ਘਰ ਦੀ ਬੱਸੀ ਪਾਲੀ ਹੋਈ ਹੈ ਵੀਰੇ।
ਠੀਕ ਆ, ਤੇ ਹੁਣ ਬਾਈ ਕਿੰਨੇ ਦਿਨਾਂ ਸੂਈ ਹੋ ਗਈ?
ਇਹਨੂੰ ਵੀਰੇ ਅੱਜ ਪੰਜਵਾਂ ਦਿਨ ਆ।
ਪੰਜਵਾਂ ਦਿਨ।
ਹਾਂ, 16 ਲੀਟਰ ਬੋਲਾ ਤਿਆਰ ਆ।
ਠੀਕ ਆ, ਤੇ ਦੁੱਧ ਬਾਈ ਕਿੰਨਾ ਤਿਆਰ ਆ? 16 ਲੀਟਰ। ਲੈ ਵੀ ਮਿੱਤਰੋ, 16 ਲੀਟਰ ਬੌਲਾ ਜਿਹੜਾ ਤਿਆਰ ਆ, ਪੰਜਵਾਂ ਦਿਨ ਸੂਈ ਨੂੰ ਆ, ਮਾਂਗਰ ਬੱਸੀ ਆ ਤੇ ਮਿਕਸ।
ਹਾਂ, ਲੀਟਰ ਮਾਰ ਕੇ
ਤੇ ਜੇ ਗਾਂ ਗਈ ਇਹ ਕ੍ਰਾਸ ਦੀ ਆਪ ਬੈੜ ਆ ਜਿਹੜੀ ਕ੍ਰਾਸ ਦੀ ਆ, ਚਾਰੇ ਥਣ ਲੱਗ ਲੱਗ ਆ, ਚੋਣ ਚੂਣ ਬਾਈ ਬਿਲਕੁਲ ਸਾਫ ਆ ਜਮਾ।
ਮਾਨਾ ਇੱਕ ਨੰਬਰ ਆ ਜਮਾ, ਪੋਲੀ ਜਮਾ ਭੂਕ ਵਰਗੀ।
ਠੀਕ ਹੈ, ਇੱਕ ਨੰਬਰ ਆ। ਤੇ ਕਿੰਨਾ ਦੁੱਧ ਕੱਢ ਦੂ ਤੇਰੇ ਹਿਸਾਬ ਨਾਲ?
ਇਹ ਬਾਈ ਇਹਨੇ ਪਹਿਲੇ ਸੂਏ ਕੱਢਿਆ 20 ਲੀਟਰ, ਹੁਣ ਇਹ 24 ਕ੍ਰਾਸ ਕਰੂਗੀ ਮੌਜ ਨਾਲ। ਉਦੋਂ ਬੱਚੀ ਛੋਟੀ ਸੀ ਇਹ, ਉਦੋਂ ਬੱਚੀ ਵੀ ਛੋਟੀ ਸੀ ਨਾ ਸਾਰੀ।
20 ਲੀਟਰ ਮੰਨ ਲਾ 24 25 ਜਾਊਗੀ, ਸਮਝ ਗੱਲ। ਲੈ ਪਹਿਲੇ ਸੂਏ ਨੇ ਜਿਹੜਾ 20 ਲੀਟਰ ਦੁੱਧ ਦਿੱਤਾ, ਤੇ ਐਤਕੀ ਬਾਈ ਕਹਿੰਦਾ 24 25 ਦੀ ਉਮੀਦ ਹੈਗੀ ਆ। ਕਰਾਉਸ ਦਾ ਵਧੀਆ, ਤੇ ਬਾਕੀ ਦੁੱਧ ਨੂੰ ਚੰਗੀ ਆ, ਗਰਮੀ ਵੀ ਘੱਟ ਮੰਨਦੀ ਹੁੰਦੀ ਆ, ਠੰਡੀ ਬਹੁਤ ਆ। ਤੇ ਬਾਈ ਰੇਟ ਦੀ ਗੱਲ ਹੈ, ਰੇਟ ਕੀ ਕਰਤਾ?
ਰੇਟ ਬਾਈ ਇਹਦਾ ਇੱਕੋ ਹੀ ਕਰੀਏ, 85,000 ਰੁਪਇਆ ਕਰਿਆ ਹੋਇਆ,
85,000। ਮਾਨਤਾਨ ਹੋਊਗਾ?
ਮਾਨਦਾਨ ਕਰਦਾ।
ਠੀਕ ਆ, ਲੈ ਵੀ ਮਾਨਤਾਨ ਹਰਜਿੰਦਰ ਕਹਿੰਦਾ ਹੋ ਜਾਊਗਾ। ਪਿੰਡ ਬਾਈ ਦਾ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਮਿੱਤਰੋ ਸੰਪਰਕ ਤੁਸੀਂ ਕਰਨਾ, ਕ੍ਰਾਸ ਬੈੜ ਆ ਬਾਈ ਕੋਲੇ ਤੇ ਘਰ ਦੀ ਆ, ਕੋਈ ਵਪਾਰ ਦਾ ਕੰਮ ਨਹੀਂ। ਸੰਪਰਕ ਕਰ ਸਕਦੇ ਹੋ ਬਾਈ ਹਰਜਿੰਦਰ ਨਾਲ, ਪਿੰਡ ਬੁਰਜ ਢਿੱਲਵਾਂ, ਜ਼ਿਲ੍ਹਾ ਮਾਨਸਾ। ਲੈ ਮਿੱਤਰੋ, ਇੱਕ ਨਾ ਆਪਾਂ 5-7 ਦਿਨ ਹਫਤਾ ਮੰਨ ਲਓ ਬਾਕੀ ਆ ਸੂਣ ਦਾ, ਤੇ ਇੱਥੋਂ ਮੋੜਦੇ ਆਂ ਬਾਈ। ਤੇ ਤੁਰਦੀ ਇੱਕ ਵਾਰ ਤੁਸੀਂ ਚੈੱਕ ਕਰ ਲਓ, ਆਰਡਰ ਜਿਹੜਾ ਸੋਹਣਾ ਤਿਆਰ ਕਰੀ ਜਾਂਦੀ ਆ, ਤੇ ਵੱਡੀ ਮੱਝ ਹੈਗੀ, ਤੇ ਬਾਕੀ ਥਣ ਲੇਵਾ ਬਿਲਕੁਲ ਸਾਫ ਹੈਗਾ, ਤੇ ਸਿੰਗਾ ਸੁੰਗਾ ਹੀ ਚੰਗੀ ਹੈ। ਤੇ ਪੂਰੀ ਗੱਲਬਾਤ ਬਾਈ ਨਾਲ ਕਰਾਂਗੇ। ਥੋੜਾ ਨਮਾਈ ਤਮਾਈ ਬਾਈ ਨੇ ਹੈ ਨਹੀਂ, ਕਿਉਂਕਿ ਜਿਹੜਾ ਸੂਣ ਦਾ ਟਾਈਮ ਆ ਇੱਕ ਹਫਤਾ ਬਾਕੀ ਆ। ਆਰਡਰ ਦੀ ਜਿਹੜੀ ਸੇਫ ਆ ਸੋਹਣੀ ਆ, ਬਾਕੀ ਜਿਹੜਾ ਆਰਡਰ ਉਹਨੇ ਹੋਰ ਵੀ ਤਿਆਰ ਕਰਨਾ, ਕਿਉਂਕਿ ਟਾਈਮ ਦੇ ਮੁਤਾਬਕ ਜਿਵੇਂ ਟਾਈਮ ਪਿਆ। ਤੇ ਚੰਗੀ ਝੋਟੀ ਹੈਗੀ। ਬਾਕੀ ਪੂਰੀ ਗੱਲਬਾਤ ਆਪਾਂ ਬਾਈ ਨਾਲ ਕਰਦੇ ਆ, ਪੁੱਛਦੇ ਆ ਬਾਈ ਤੋਂ ਜਾਣਕਾਰੀ ਲੈਂਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਪਿੰਡ ਦੱਸਿਓ ਮਾੜਾ ਜਿਹਾ।
ਪਿੰਡ ਸਾਡਾ ਕੰਨੀਆਂ ਜੀ, ਸ਼ਾਹਕੋਟ ਦੇ ਕੋਲ ਆ। ਹਾਂਜੀ ਹਾਂਜੀ।
ਕੰਨਿਆ, ਜ਼ਿਲ੍ਹਾ ਸ਼ਾਹਕੋਟ ਜ਼ਿਲ੍ਹਾ ਪੈਂਦਾ, ਜ਼ਿਲ੍ਹਾ ਕਿਹੜਾ ਗਾ?
ਨਹੀਂ, ਸ਼ਹਿਰ ਹੀ ਆ, ਜ਼ਿਲ੍ਹਾ ਜਲੰਧਰ ਆ ਜੀ।
ਜ਼ਿਲ੍ਹਾ ਜਲੰਧਰ ਆ। ਠੀਕ ਹੈ, ਤੇ ਬਾਈ ਨਾਮ ਦੱਸੀ ਇੱਕ ਵਾਰੀ।
ਸੋਢੀ ਆ ਜੀ।
ਸੋਢੀ।
ਹਾਂਜੀ।
ਬਾਈ ਸੋਢੀ ਮੋਬਾਈਲ ਨੰਬਰ ਹੀ ਬੋਲ ਦਿਓ।
9915540711 ਜੀ।
ਠੀਕ ਹੈ ਜੀ, ਤੇ ਜਿਹੜੀ ਆਪਾਂ ਇਹ ਅੱਜ ਝੋਟੀ ਲਈ ਫਿਰਦਾ ਮੰਨ ਲਾ ਕਿੰਨੇ ਸੂਏ ਸੂਗੀ?
ਦੂਜੇ ਆ ਜੀ।
ਦੂਜੇ। ਦੇਖਣ ਨੂੰ ਮਾੜਾ ਵੱਡੀ ਲੱਗਦੀ ਹੈ ਨਾ ਮਾਝੀ ਚਲੋ ਤੀਜੇ।
ਆਹੋ, ਚਲੋ ਤੀਜੇ ਲਾ ਲਓ ਤਾਂ ਦੂਜੇ ਹੀ ਦੱਸ ਦੇ।
ਠੀਕ ਆ, ਤੇ ਬਾਈ ਕਿੰਨਾ ਟਾਈਮ ਰਹਿ ਗਿਆ ਤੁਹਾਡੀ?
ਹਫ਼ਤਾ ਕੁ ਰਹਿੰਦਾ ਜੀ।
ਇੱਕ ਹਫਤਾ। ਦੁੱਧ ਦਾ ਕੀ ਰਿਕਾਰਡ ਆ?
ਦੁੱਧ 15 ਕਿੱਲੋ ਕਹਿੰਦੇ ਸੀ ਭਾਈ ਦਿੱਤਾ ਇਹਨੇ।
ਠੀਕ ਆ ਵੀ ਜਿਹਦੋਂ ਲਈ ਆ ਮਾਲਕਾ ਤੋਂ 15 ਕਿਲੋ ਦੁੱਧ ਕਹਿੰਦੇ ਸੀਗੇ ਵੀ ਦਿੱਤਾਗਾ।
ਆਪਾਂ ਮੁੱਲ ਹੀ ਲਿਆਂਦੀ। ਹਾਂਜੀ ਹਾਂਜੀ।
ਤੇ ਬਾਕੀ ਆਰਡਰ ਹੁਣ ਵੀ ਜਿਵੇਂ ਵਧੀਆ ਹਨਾ, ਤੇ ਬਾਕੀ ਹਫਤੇ ਦੇ ਵਿੱਚ ਤਾਂ ਹੋਰ ਤਿਆਰ ਕਰ ਜਾਣਾ ਹਨਾ।
ਹਾਂਜੀ ਹਾਂਜੀ, ਤਿਆਰ ਹੋ ਜੂ।
ਇੱਕ ਹਫਤਾ ਮੰਨ ਲਾ ਵੱਧ 4 ਦਿਨ ਵੀ ਵੱਧ ਲੈ ਜਾਂਦਾ ਬਸ, ਇੱਕ ਦੋ ਚਾਰ ਦਿਨ।
ਤੇ ਸੋਢੀ ਬਾਈ ਰੇਟ ਦੀ ਗੱਲ ਹੈ, ਰੇਟ ਕੀ ਕਰਤਾ?
ਰੇਟ ਭਾਜੀ ਸਵਾ ਦੀ ਦੇ ਦਾਂਗੇ।
ਸਵਾ ਦੀ?
ਹਾਂਜੀ ਹਾਂਜੀ।
ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾ ਲਾ।
ਆਹੋ।
ਤੇ ਮਾਨਤਾਨ ਹੋਊ ਬਾਈ ਤੁਹਾਡੀ?
ਹੋ ਜੂ ਹੋ ਜੂ।
ਠੀਕ ਆ।
ਮਾਰਦਾ
ਲੈ ਵੀ ਨੀਲੀ ਰਾਵੀ ਚ ਪੈ ਜਾਂਦੀ ਆ ਮਿੱਤਰੋ। ਤੇ ਬਾਕੀ ਜਿਹੜੇ ਭਰਾ ਕਹਿੰਦੇ ਜਲੰਧਰ ਸਾਈਡ ਤੋਂ ਮੱਝ ਆਈ ਹੋਈ ਆ ਤੇ ਗ੍ਰੇਡਡ ਮੱਝ ਆ, ਚੰਗੇ ਦੁੱਧ ਵਾਲੀ ਆ। ਬਾਈ ਕਹਿੰਦਾ ਪਿੱਛੇ ਰਿਕਾਰਡ ਜਿਹੜਾ ਸੀਗਾ 15 ਕਿਲੋ ਦਾ ਸੀਗਾ ਤੇ 15 ਕਿਲੋ ਜਿਹੜਾ ਦੁੱਧ ਕੱਢਿਆ। ਤੇ ਬਾਕੀ ਆਰਡਰ ਜਿਹੜਾ ਨੇ ਹੁਣ ਵੀ ਕਰਮ ਵਾਲੀ ਨੇ ਤਿਆਰ ਕਰਨਾ ਤੇ ਹੁਣ ਵੀ ਵਧੀਆ ਤਿਆਰ ਕਰ ਛੱਡਿਆ। ਤੇ ਜਿਹੜਾ ਟਾਈਮ ਹੈ ਇਹਦਾ ਇੱਕ ਹਫਤਾ ਪਿਆਗਾ। ਤੇ ਬਾਕੀ ਸੋਢੀ ਦੱਸਣ ਮੁਤਾਬਕ ਕਹਿੰਦਾ ਵੀ ਦੁੱਧ 15 ਕਿਲੋ ਕੱਢੂ ਤੇ ਬਾਕੀ ਆਰਡਰ ਸੋਹਣਾ ਹੁਣ ਵੀ ਪੈਸੇ ਤੇ ਇੱਕ ਹਫਤੇ ਵਿੱਚ ਹੋਰ ਤਿਆਰ ਕਰ ਜਾਣਾ। ਤੇ ਦੂਜੇ ਸੂਏ ਕਹਿ ਕੇ ਦਿੱਤੀ ਆ, ਪਰ ਤੀਜੇ ਸੂਏ ਮੱਝ ਹੋਊਗੀ, ਤੀਜੇ ਜਾਂ ਚੌਥੇ ਸੂਏ ਲੱਗਦਾ। ਝੋਟੀ ਚੰਗੀ ਆ, ਥਣਾ ਸਪੇਸ ਸੋਹਣਾਗਾ। ਬਾਕੀ ਸੋਢੀ ਨਾਲ ਸੰਪਰਕ ਤੁਸੀਂ ਕਰਨਾ ਮਿੱਤਰੋ। ਬਾਈ ਦਾ ਏਰੀਆ ਜਿਹੜਾ ਜਲੰਧਰ ਆ, ਜ਼ਿਲ੍ਹਾ ਜਲੰਧਰ ਪੈ ਜਾਂਦਾ। ਤੇ ਬਾਕੀ ਚੰਗੀ ਝੋਟੀ ਆ ਗ੍ਰੇਡਡ, ਸੰਪਰਕ ਤੁਸੀਂ ਕਰ ਲਿਓ। ਬਾਕੀ ਜਿਹੜੀ ਅੱਜ ਦੀ ਜਿਹੜੀ ਵੀਡੀਓ ਤੁਸੀਂ ਇਹ ਦੇਖੀ ਹੈ ਪਸ਼ੂ ਮੰਡੀ ਰਾਮਪੁਰਾ ਤੋਂ, ਕਿਉਂਕਿ ਇੱਥੇ ਹਰ ਪ੍ਰਕਾਰ ਦਾ ਪਸ਼ੂ ਪਹੁੰਚਦਾ, ਚੰਗੇ ਤੋਂ ਚੰਗਾ ਤੇ ਮਾੜੇ ਤੋਂ ਮਾੜਾ। ਤੇ ਸੰਪਰਕ ਤੁਸੀਂ ਕਰ ਲਿਓ। ਆਪਾਂ ਜਿਹੜੇ ਜਾਇਜ਼ ਰੇਟ ਦੇ ਪਸ਼ੂ ਦਿਖਾਉਣੇ ਹੁੰਦੇ ਆ, ਜਿਹੜੇ ਕੋਈ ਵੀ ਭਰਾ ਖਰੀਦ ਸਕੇ ਹਨਾ। ਬਾਹਲੇ ਉੱਚੇ ਮੁੱਲ ਵਾਲੀਆਂ ਜਿਹੜੀਆਂ ਝੋਟੀਆਂ ਉਹ ਆਪਾਂ ਜ਼ਿਆਦਾਤਰ ਨਹੀਂ ਦਿਖਾਉਂਦੇ, ਕਿਉਂਕਿ ਖਰੀਦਣ ਦੇ ਵਿੱਚ ਦਿੱਕਤ ਆ ਜਾਂਦੀ ਹੈ ਹਨਾ। ਜਿਵੇਂ ਚੰਗੀਆਂ ਝੋਟੀਆਂ ਦਿਖਾਉਣ ਦੇ ਫੇਰ ਹੀ ਫਾਇਦਾ ਜੇ ਕਈ ਵਾਰ ਕਿਸੇ ਭਰਾ ਦੇ ਕੋਈ ਕੰਮ ਆ ਸਕੇ। ਤਾਂ ਜਾਇਜ਼ ਰੇਟਾਂ ਵਾਲੇ ਪਸ਼ੂ ਜਿਹੜੇ ਆਪਾਂ ਦਿਖਾਉਂਦੇ ਰਹਿੰਦੇ ਆ ਤੇ ਬਾਹਲੇ ਮਹਿੰਗੇ ਪਸ਼ੂ ਜਿਹੜੇ ਆਪਾਂ ਨਹੀਂ ਦਿਖਾਉਂਦੇ। ਤੇ ਬਾਕੀ ਚੰਗੇ ਜਿਹੜੇ ਪਸ਼ੂ ਕਿਸੇ ਨੇ ਖਰੀਦਣਾ ਹੁੰਦਾ ਤਾਂ ਉਹ ਖਰੀਦ ਵੀ ਵਿੱਚੋਂ ਸਕਦਾਗਾ। ਤੇ ਜਿਹੜੀ ਇਹ ਮੰਡੀ ਆ ਰਾਮਪੁਰੇ ਲੱਗਦੀ ਹੈ ਦੋਸਤੋ, ਮਹੀਨੇ ਦੀ ਮਹੀਨੇ 1 ਤਰੀਕ ਨੂੰ, ਤੇ ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ। ਬਾਕੀ ਸੰਪਰਕ ਤੁਸੀਂ ਕਰ ਲਿਓ ਜੇ ਤੁਹਾਨੂੰ ਚੰਗੀਆਂ ਲੱਗੀਆਂ। ਤੇ ਆਓ ਫਿਰ ਬਾਹਲਾ ਸਮਾਂ ਨਾ ਲਈਏ, ਮੰਡੀ ਅੱਜ ਕਰੀਏ ਸਮਾਪਤੀ। ਦੋਸਤੋ ਮਿਲਾਂਗੇ ਜਲਦੀ ਕਿਸੇ ਨਵੀਂ ਜਿਹੀ ਮੰਡੀ ਦੇ ਨਾਲ, ਤਬ ਤੱਕ ਲਈ ਦਿਓ ਇਜਾਜ਼ਤ। ਧੰਨਵਾਦ ਸਾਰੇ ਭਰਾਵਾਂ ਦਾ, ਮਿਲਦੇ ਹਾਂ ਜਲਦੀ।